ਪਿਆਰੇ ਵੀਰੋ, ਮੈਂ ਇਸ ਵੇਲੇ ਖੜਾ ਵਾਂ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਅਧੀਨ ਪੈਣ ਵਾਲੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਸ਼ੱਲ੍ਹੋਪੁਰ ਵਿਖੇ। ਇਹ ਸ਼ੱਲ੍ਹੋਪੁਰ ਪਿੰਡ ਦੇ ਵਸਨੀਕ ਨੇ ਸਰਦਾਰ ਗੁਰਦਿਆਲ ਸਿੰਘ ਜੀ, ਉਹਨਾਂ ਦਾ ਨਾਮ ਪੈ ਗਿਆ ਗੁਰਦਿਆਲ ਸਿੰਘ ਜੀ ਹਲਦੀ ਵਾਲੇ। ਬੇਸਿਕਲੀ ਦੋ ਹਜ਼ਾਰ ਚਾਰ ਤੋਂ ਹਲਦੀ ਦਾ ਕੰਮ ਕਰਦੇ ਆ ਰਹੇ ਨੇ। ਬੜੇ ਮਿਹਨਤੀ ਤੇ ਬੜੇ ਨਿਸ਼ਠਾ ਦੇ ਨਾਲ ਉਹ ਬੇਸੀ- ਕੰਮ ਕਰਦੇ ਨੇ ਹਲਦੀ ਦਾ। ਦੇਖੋ, ਆਹ ਜਿਹੜੇ ਪਾਸੇ ਹਲਦੀ ਲੱਗੀ ਆ, ਇਹ ਬਲੈਕ ਹਲਦੀ ਆ, ਇਹ ਪੰਜਾਬ ਨੰਬਰ ਦੋ ਹਲਦੀ ਆ। ਪਿੱਛੇ ਕਿਹੜੀ ਹਲਦੀ ਲੱਗੀ ਜੀ? ਅੰਬਾ। ਪਿਛਲੇ ਪਾਸੇ ਅੰਬਾ ਹਲਦੀ ਲੱਗੀ ਹੈ। ਤੁਹਾਨੂੰ ਮੈਂ ਸਾਰੇ ਜਿਹੜੀਆਂ ਵੀਡੀਓ ਤੁਹਾਨੂੰ ਵਿਖਾ ਰਿਹਾ ਵਾਂ ਕਿ ਉਹ ਦੋ ਹਜ਼ਾਰ ਚਾਰ ਤੋਂ ਲਗਾਤਾਰ ਇੱਕੀ ਸਾਲ ਕੰਮ ਕਰਦੇ ਆ ਰਹੇ ਆ, ਤੁਹਾਨੂੰ ਵਿਖਾ ਰਿਹਾ ਵਾਂ। ਤੇ ਉਹਨਾਂ ਦੇ ਨਾਲ ਉਹਦੇ ਜਿਹੜੇ ਬੇਟੇ ਆ, ਉਹ ਵੀ ਸਾਰੇ ਪੂਰਨ ਤੌਰ ਤੇ ਪੂਰੀ ਸਾਥ ਦਿੰਦੇ ਨੇ ਤੇ ਉਹ ਵੀ ਮਿਹਨਤ ਕਰਦੇ ਨੇ। ਆ ਸਾਹਮਣੇ ਤੁਹਾਨੂੰ ਪਲਾਂਟ ਵਿਖਾ ਰਿਹਾ ਮੈਂ। ਇਸ ਪਲਾਂਟ ਦੇ ਵਿੱਚ ਉਹ ਹਲਦੀ ਜਿਹੜੀ ਸੁਕਾ ਕੇ ਉਹਦੀ ਸਾਰੇ ਜਿਹੜੀ ਬਾਕੀ ਫਾਰਮੈਲਿਟੀਜ਼ ਹੁੰਦੀਆਂ ਨੇ, ਉਹ ਕਰਕੇ ਤੇ ਇਹਦੇ ਚ ਉਹ ਪੀਸਦੇ ਨੇ। ਚੋਂ ਲੇਬਰ ਆ ਜਾਂਦੀ, ਭਾਵੇਂ ਕੁਝ ਲੇਬਰ ਮਹਿੰਗੀ ਵੀ ਮਿਲਦੀ ਆ, ਪਰ ਫਿਰ ਵੀ ਕੁੱਲ ਮਿਲਾ ਕੇ ਉਹ ਆਪ ਮਿਹਨਤ ਕਰਦੇ ਨੇ। ਅਸਾਂ ਜਿਹੜੀ ਖਾਸ ਤੌਰ ਤੇ ਜ਼ਿਕਰਯੋਗ ਗੱਲ ਇੱਥੇ ਇਹ ਆ ਕਿ ਜਿੱਥੇ ਉਹ ਹਲਦੀ ਆਪ ਤਿਆਰ ਕਰਕੇ ਤੇ ਇੱਥੇ ਪਿੰਡ 'ਚ ਵੀ ਵੇਚ ਦਿੰਦੇ ਨੇ, ਕੋਈ ਥੋਕ ਵਾਲੇ ਗਾਹਕ ਵੀ ਆ ਜਾਂਦੇ ਨੇ, ਪਰਚੂਨ ਵਾਲੇ ਗਾਹਕ ਵੀ ਆ ਜਾਂਦੇ ਨੇ, ਪਰ ਬੇਸਿਕਲੀ ਹਫਤੇ ਦੇ ਦੋ ਦਿਨ ਵੀਰਵਾਰ ਤੇ ਐਤਵਾਰ ਉਹ ਗੁਰਦਾਸਪੁਰ ਦੇ ਗੁਰੂ ਨਾਨਕ ਪਾਰਕ ਵਿਖੇ ਇੱਕ ਕਿਸਾਨ ਬਾਜ਼ਾਰ ਲੱਗਦਾ ਵਾ, ਉਹ ਮਾਨਯੋਗ ਡੀਸੀ ਗੁਰਦਾਸਪੁਰ ਵੱਲੋਂ ਉਹਨਾਂ ਨੇ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਆ, ਗਰੁੱਪ ਬਣਿਆ ਵਾ, ਤੇ ਉੱਥੇ ਜਾ ਕੇ ਵੀ ਉਹ ਸ਼ਾਮਾਂ ਨੂੰ ਤਿੰਨ ਘੰਟੇ ਹਲਦੀ ਜਿਹੜੀ ਆ ਉਹਦਾ ਸਟਾਲ ਲਗਾ ਕੇ ਤੇ ਵੇਚਦੇ ਨੇ। ਕੋਈ ਸੰਗ ਸ਼ਰਮ ਨਹੀਂ, ਆਪ ਮਾਰਕੀਟਿੰਗ ਕਰਦੇ ਨੇ। ਜਿੱਥੇ ਉਹ ਹਲਦੀ ਦਾ ਕੰਮ ਕਰਦੇ ਨੇ ਜਾਂ ਹੋਰ ਸੇਵਾਵਾਂ ਕਰਦੇ ਨੇ, ਉੱਥੇ ਖਾਸ ਕਰਕੇ ਮੈਂ ਦਰਜ ਕਰਦਾ ਵਾਂ ਕਿ ਉਹ ਯੰਗ ਇਨੋਵੇਟਿਵ ਫਾਰਮਰਸ ਗਰੁੱਪ ਦੇ ਜਨਰਲ ਸੈਕਟਰੀ ਨੇ। ਪੰਜਾਬ ਪੱਧਰ ਤੇ ਜਾਂਦੇ ਨੇ, ਵੱਖ-ਵੱਖ ਪਿੰਡਾਂ 'ਚ, ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਕਸਬਿਆਂ 'ਚ ਜਾ ਕੇ ਉਹ ਕੈਂਪ ਲਗਾਉਂਦੇ ਨੇ ਤੇ ਯੰਗ ਇਨੋਵੇਟਿਵ ਜਿਹੜਾ ਫਾਰਮਰਸ ਗਰੁੱਪ ਵਾ, ਉਹਦੇ ਵਿੱਚ ਵੀ ਇਹ ਬੜੀਆਂ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ। ਨਾਲ ਦਿਲਬਾਗ ਸਿੰਘ ਲਾਲੀ ਚੀਮਾ ਵੀ ਕੰਮ ਕਰਦੇ ਨੇ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਦਿਆਲ ਸਿੰਘ ਪਿੰਡ ਸ਼ੱਲ੍ਹੋਪੁਰ, ਬਲਾਕ ਕਾਹਨੂੰਵਾਨ, ਡਿਸਟ੍ਰਿਕਟ ਗੁਰਦਾਸਪੁਰ। ਮੈਂ ਪਿਛਲੇ ਕਾਫੀ ਸਮੇਂ ਤੋਂ ਹਲਦੀ ਦੀ ਖੇਤੀ ਕਰ ਰਿਹਾ ਜੀ, ਜਿੱਥੋਂ ਕਿ ਥੋੜੇ ਸ਼ੁਰੂਆਤ ਵਿੱਚ ਥੋੜੇ ਰਕਬੇ ਤੋਂ ਅਸੀਂ ਸ਼ੁਰੂਆਤ ਕੀਤੀ ਸੀਗੀ ਤੇ ਸਾਡੀ
ਗਰੁੱਪ ਦੀ ਆਰੰਭ ਕਦੋਂ ਕੀਤੀ ਏ?
ਇਹ ਦੋ ਹਜ਼ਾਰ ਚਾਰ ਤੋਂ ਆਰੰਭ ਕੀਤੀ ਜੀ।
ਠੀਕ ਹੈ।
ਅਸੀਂ ਦੋ ਹਜ਼ਾਰ ਸੱਤ ਵਿੱਚ ਹਲਦੀ ਦਾ ਪਲਾਂਟ ਲਾਇਆ ਕਿ ਪਹਿਲਾਂ ਹੱਥੀਂ ਮਿਹਨਤ ਜ਼ਿਆਦਾ ਕਰਨੀ ਪੈਂਦੀ ਸੀਗੀ ਤੇ ਫਿਰ ਸਾਨੂੰ ਹਲਦੀ ਮਸ਼ੀਨਾਂ ਵਾਲੇ ਪਾਸੇ ਆਉਣਾ ਪਿਆ। ਫਿਰ ਦੋ ਹਜ਼ਾਰ ਸੱਤ ਵਿੱਚ ਜਿਹੜਾ ਪਲਾਂਟ ਇਹਦਾ ਲਾ ਲਿਆ ਤੇ ਜਦੋਂ ਸਾਡੀ ਕਸਟਮਰ ਦੀ ਸਾਡੀ ਡਿਮਾਂਡ ਵੱਧ ਗਈ ਤਾਂ ਅਸੀਂ ਆਪਣਾ ਰਕਬਾ ਵਧਾਈ ਚੱਲ ਗਏ ਤੇ ਉਹਦੇ ਨਾਲ ਸਾਡੇ ਗਾਹਕ ਜਿਹੜੇ ਹੋਰ ਸਾਡੇ ਵੱਧਦੇ ਚਲ ਗਏ। ਤਕਰੀਬਨ ਇਹਦੇ ਨਾਲ ਆਮਦਨ ਵਧੀਆ ਇੱਕ ਏਕੜ ਦੀ ਜਿਹੜੀ ਬਣ ਜਾਂਦੀ ਆ ਤੇ ਪ੍ਰੋਸੈਸ ਕਰਕੇ ਇਹਦੇ ਪੂਰੀ ਤਿਆਰ ਕਰਕੇ ਲਾਈਏ ਤੇ ਹੋਰ ਵਧੀਆ ਪੈਸੇ ਬਣ ਜਾਂਦੇ ਇਹਦੇ ਵਿੱਚੋਂ।
ਕਿੰਨੀ ਤੁਹਾਡੇ ਪਰ ਏਕੜ ਕਿੰਨੀ ਇਨਕਮ ਹੋ ਜਾਂਦੀ ਆ ਸਾਲ ਦੀ?
ਤਕਰੀਬਨ ਜਿਹੜੀ ਕੱਚੀ ਹਲਦੀ ਉਹ ਤਕਰੀਬਨ ਢਾਈ ਕੁ ਲੱਖ ਰੁਪਏ ਦੀ ਹੋ ਜਾਂਦੀ ਆ ਤੇ ਜੇ ਇਹਨੂੰ ਤਿਆਰ ਕਰਕੇ ਵੇਚਣ ਤੇ ਕੋਈ ਜਿਹੜੀ ਚਾਰ ਸਾਢੇ ਚਾਰ ਲੱਖ ਰੁਪਏ ਦੀ ਹੋ ਜਾਂਦੀ ਆ।
ਕੱਚੀ ਵਿਕਦੀ ਤੁਹਾਡੀ ਹਲਦੀ?
ਕੱਚੀ ਵਿਕ ਜਾਂਦੀ ਆ।
ਠੀਕ ਆ।
ਹਾਂਜੀ।
ਤੇ ਫਿਰ ਸਾਡੇ ਇਸ ਤੋਂ ਦੂਜਾ ਕਿ ਸਾਡੀ ਜਦੋਂ ਡਿਮਾਂਡ ਸਾਡੀ ਵੱਧ ਕਰਕੇ ਤੇ ਸ਼ਹਿਰਾਂ ਵਿੱਚ ਤੇ ਸਾਨੂੰ ਡੀਸੀ ਸਾਹਿਬ ਵੱਲੋਂ ਇੱਕ ਇੱਥੇ ਗੁਰਦਾਸਪੁਰ ਦੇ ਵਿੱਚ ਇੱਕ ਕਿਸਾਨ ਬਾਜ਼ਾਰ ਸਾਨੂੰ ਵਾਸਤੇ ਜਗ੍ਹਾ ਦਿੱਤੀ ਗਈ ਆ।
ਠੀਕ ਆ।
ਇਹ ਗੁਰੂ ਨਾਨਕ ਪਾਲ ਜੇ ਰੋਡ ਤੇ ਗੁਰੂ ਨਾਨਕ ਪਾਰਕ, ਅਸੀਂ ਐਤਵਾਰ ਤੇ ਵੀਰਵਾਰ ਦੋ ਦਿਨ ਚਾਰ ਵਜੇ ਤੋਂ ਰਾਤ ਕੋਈ ਅੱਠ ਵਜੇ ਤੱਕ, ਸੱਤ ਵਜੇ ਤੱਕ ਇੱਥੇ ਲਾਉਂਦੇ ਆ ਤਕਰੀਬਨ। ਗਰਮੀਆਂ 'ਚ ਸੱਤ ਅੱਠ ਵਜੇ ਤੱਕ, ਸਿਆਲ 'ਚ ਸੱਤ ਵਜੇ ਤੱਕ ਇਹ ਲਾਉਂਦੇ ਆ। ਤੇ ਸਾਡੇ ਕਸਟਮਰ ਸਾਨੂੰ ਪੱਕੇ ਜੁੜੇ ਦੇ ਆ, ਲਗਾਤਾਰ ਸਾਡੇ ਨਾਲ ਜਿਹੜੇ ਸੰਪਰਕ 'ਚ ਰਹਿੰਦੇ ਆ। ਜੋ ਡਿਮਾਂਡ ਉਹਦੀ ਹੁੰਦੀ, ਉਸ ਹਿਸਾਬ ਨਾਲ ਸਾਰਾ ਸਮਾਨ ਤਿਆਰ ਕਰਕੇ ਲੈ ਆਂਦਾ।
ਤੁਹਾਡੀ ਕੁਆਲਿਟੀ ਕਿਹਨੇ ਪਾਸ ਕੀਤੀ ਆ ਇਹ?
ਕੁਆਲਿਟੀ ਸਾਡੀ ਐਗ ਮਾਰਕ ਅਪਰੂਵਡ। ਅਸੀਂ ਐਗ ਮਾਰਕ ਸਾਡੇ ਲੈਬ ਤੋਂ ਸਾਡੇ ਟੈਸਟ ਹੁੰਦੇ ਸਾਡੀਆਂ, ਉੱਥੋਂ ਸਾਡੀ ਟੈਸਟਿੰਗ ਹੋ ਕੇ ਤੇ ਫਿਰ ਅਸੀਂ ਇਹਦੀ ਪੈਕਿੰਗ ਕਰਦੇ ਸਾਰੀ।
ਤੁਸੀਂ ਜਦੋਂ ਇੱਥੇ ਆਉਂਦੇ ਹੋ, ਮੇਲਾ ਲਾਉਂਦੇ ਹੋ ਕਿਸਾਨ ਬਾਜ਼ਾਰ 'ਚ, ਤੁਸੀਂ ਹੋਰ ਤੁਹਾਡਾ ਸੋਰਸ ਕੀ, ਤੁਹਾਨੂੰ ਕਿੱਥੋਂ ਤੁਹਾਡਾ ਇੰਨੀ ਤੁਸੀਂ ਇੰਨੀ ਪੈਦਾ ਕਰਦੇ ਜੇ, ਸਾਰੀ ਬਾਕੀ ਕਿੱਥੇ ਵੇਚਦੇ ਜੇ ਹਲਦੀ?
ਹਾਂਜੀ। ਤੇ ਬਾਕੀ ਸਾਡੇ ਸੇਲ ਪੁਆਇੰਟ, ਸਾਡੇ ਕਾਹਨੂੰਵਾਨ ਸੇਲ ਪੁਆਇੰਟ, ਬਟਾਲੇ ਸਾਡਾ ਸੇਲ ਪੁਆਇੰਟ ਬਣਿਆ ਵਾ, ਉੱਥੇ ਚੱਲਦੀ। ਸਾਡੇ ਘਰ ਤੋਂ ਵੀ ਆਉਂਦੇ, ਸਾਡੇ ਪੱਕੇ ਕਸਟਮਰ ਜਿਹੜੇ ਲੱਗੇ ਦੇ ਆ, ਉਹ ਵੀ ਸਾਡੇ ਕੋਲ ਲਗਾਤਾਰ ਉਹਦੀ ਡਿਮਾਂਡ ਜਿਹੜੀ ਕੋਈ ਕੁਆਂਟਲ, ਦੋ ਦੋ ਕੁਆਂਟਲ ਦੀ, ਦਸ ਕੁਆਂਟਲ ਦੀ ਵੀ ਆ ਜਾਂਦੀ, ਉਹ ਵੀ ਚੱਲਦੀ ਆ। ਤੇ ਦੂਜੇ ਨੰਬਰ ਸਾਡੇ ਕਿਸਾਨ ਮੇਲੇ ਜਿੰਨੇ ਆਉਂਦੇ ਆ, ਯੂਨੀਵਰਸਿਟੀ ਦੇ ਐਗਰੀਕਲਚਰ ਦੇ ਆ, ਪਾਈਟੈਕਸ ਮੇਲਾ ਜਿਹੜਾ ਅੰਮ੍ਰਿਤਸਰ ਆ ਗਿਆ ਵਾ ਥੋੜੇ ਦਿਨ ਤੱਕ, ਉੱਥੇ ਵੀ ਸਾਡੀ ਸਟਾਲ ਲੱਗਣੀ ਆ। ਹਰ ਮੇਲੇ ਸਾਡੀ ਸਟਾਲ ਤੇ ਵੀ ਲੱਗਦੀ ਆ।
ਤੁਸੀਂ ਕਹਿ ਰਹੇ ਸੀ ਕਿ ਮੇਰੇ ਨਾਲ ਕਿ ਸਾਡੀ ਐਮਾਜ਼ੋਨ ਤੇ ਵੀ ਅਸੀਂ, ਉਹ ਕਿਵੇਂ, ਦੱਸੋ ਯਾਰ ਉਹਦੇ ਬਾਰੇ।
ਆ ਅਸੀਂ ਨਾ ਮਤਲਬ ਕਾਫੀ ਕਸਟਮਰ ਡਿਮਾਂਡ ਦੇ ਉੱਤੇ ਤੇ ਸਾਨੂੰ ਐਮਾਜ਼ੋਨ ਦੇ ਉੱਤੇ ਵੀ ਅਸੀਂ ਜਿਹੜੇ ਇਸ ਟਾਈਮ ਹੈਗੇ ਆ, ਉਹਦੇ ਵਿੱਚ ਸਾਡੇ ਕੋਲੋਂ ਜਿਹੜੀ ਉੱਤੇ ਕਾਲੀ ਹਲਦੀ ਹੈਗੀ ਆ, ਅੰਬਾ ਹਲਦੀ ਆ, ਆਮ ਜਿਹੜੀ ਸਿੰਪਲ ਹਲਦੀ ਸਬਜ਼ੀ ਵਾਲੀ ਇਹ ਵੀ ਹੈਗੀ, ਤੇ ਸਾਡੇ ਕੋਲ ਹਨੀ ਚਾਰ ਸੀ ਐਂਡ ਪ੍ਰੋਡਕਟ ਜਿਹੜੇ ਐਮਾਜ਼ੋਨ ਸਾਡੇ ਕੋਲ ਇਸ ਟਾਈਮ ਹੈਗੇ ਆ। ਇੱਕ ਸਾਡੇ ਕੋਲ ਇੱਥੇ ਸਾਡੀ ਗੁਰਦਾਸਪੁਰ ਜਿਹੜੀ ਹੈਗੀ ਹੁਨਰ ਹੱਟ ਵਾ, ਏਡੀਸੀ ਵਿਕਾਸ ਦਫ਼ਤਰ ਦੇ ਵਿੱਚ ਵਾ, ਉੱਥੇ ਵੀ ਸਾਡੇ ਜਿਹੜੇ ਪ੍ਰੋਡਕਟ ਸਾਰੇ ਪਏ ਦੇ ਆ, ਰੱਖੇ ਹੁੰਦੇ ਆ। ਉੱਥੋਂ ਵੀ ਤੁਸੀਂ ਜਿਹੜੇ ਗੁਰਦਾਸਪੁਰ ਦੇ ਬਸ ਉੱਥੋਂ ਵੀ ਲੈ ਲੈਂਦੇ ਆ, ਬਾਹਰ ਵਾਲੇ ਵੀ ਇੱਥੋਂ ਆ ਕੇ ਲੈ ਜਾਂਦੇ ਆ। ਤੇ ਜਾਂ ਦੋ ਦਿਨ ਸਾਡਾ ਤੇ ਕਿਸਾਨ ਬਾਜ਼ਾਰ ਚੱਲਦਾ ਵਾ, ਇੱਥੇ ਹੁੰਦਾ, ਜਾਂ ਯੂਨੀਵਰਸਿਟੀ ਸਾਡੇ ਉੱਥੇ ਸਾਡੀ ਹਲਦੀ ਜਿਹੜੀ ਹੁੰਦੀ ਆ ਉਹਨਾਂ ਕੋਲੋਂ ਤਕਰੀਬਨ ਦਫ਼ਤਰ ਦੇ ਵਿੱਚ, ਉਹ ਵੀ ਸੋਮਵਾਰ ਤੋਂ ਸਾਡੀ ਸ਼ੁੱਕਰਵਾਰ ਤੱਕ ਉੱਥੇ ਤੁਹਾਨੂੰ ਮਿਲ ਸਕਦੀ, ਉੱਥੇ ਹੈਗੀ ਆ। ਕੱਲ੍ਹ ਨੂੰ ਖੇਤੀ ਦਫ਼ਤਰ ਸਾਡੀ ਹੱਟ, ਉੱਥੇ ਵੀ ਤੁਹਾਨੂੰ ਮਿਲ ਜਾਂਦੀ ਆ।
ਓਕੇ।
ਹਾਂਜੀ।
ਓਕੇ।
ਧੰਨ।